ਗਾਲਾਂ ਕੱਢਦਾ ਤੁਹਾਨੂੰ, ਤੁਹਾਡੇ ਤੇ ਗੁੱਸਾ ਕਰ ਰਿਹਾ, ਸਾਹਮਣੇ ਖੜਾ। ਮਸਲਾ ਉਹਦਾ ਨਹੀਂ ਹੈ ਉਹ ਗਾਲ ਕੱਢਦਾ, ਉਹ ਗੁੱਸਾ ਕਰਦਾ। ਮਸਲਾ ਹੈ ਜਿਹੜਾ ਮੇਰੇ ਅੰਦਰ ਉਹਦੀਆਂ ਗਾਲਾਂ ਸੁਣ ਕੇ ਉਬਲਣ ਲੱਗ ਜਾਂਦਾ ਹੈ, ਇਹ ਮਸਲਾ ਹੈ। ਉਹ ਬੋਲ ਰਿਹਾ, ਉਹ ਗਾਲ ਕੱਢਦਾ ਹੈ, ਇਹ ਮਸਲਾ ਨਹੀਂ ਵੀ ਉਹ ਗਾਲ ਕੱਢਦਾ ਹੈ। ਮਸਲਾ ਇਹ ਹੈ ਜਦੋਂ ਉਹ ਗਾਲ ਕੱਢਦਾ ਹੈ, ਜਿਹੜਾ ਮੇਰੇ ਅੰਦਰ ਜਦੋਂ ਉਹ ਉਬਾਲਾ ਮਾਰਦਾ ਹੈ, ਮੇਰੇ ਅੰਦਰਲਾ ਜਦੋਂ ਗੁੱਸਾ ਕਰਦਾ ਹੈ, ਜਿਹੜਾ ਉਬਲਣ ਲੱਗ ਜਾਂਦਾ ਹੈ, ਉਹਦੇ ਤੇ ਧਿਆਨ ਦੇਣਾ ਤੁਸੀਂ। ਨੋਟ ਕਰੋ ਇਸ ਪੁਆਇੰਟ ਨੂੰ। ਮਸਲਾ ਇਹ ਨਹੀਂ ਕਿ ਉਹ ਕੱਪੜੇ ਕਿੱਦਾਂ ਦੇ ਪਾਈ ਫਿਰਦੀ ਹੈ, ਮਸਲਾ ਇਹ ਹੈ ਤੈਨੂੰ ਇਸ਼ਾਰੇ ਕਿੱਦਾਂ ਦੇ ਹੋ ਰਹੇ ਨੇ, ਮਸਲਾ ਇਹ ਹੈ ਤੈਨੂੰ ਮੈਸੇਜ ਕਿੱਦਾਂ ਦੇ ਆ ਰਹੇ ਨੇ, ਮਸਲਾ ਇਹ ਹੈ ਉਹ ਕਾਲਾਂ ਕਰ ਰਹੀ ਹੈ, ਇਹ ਮਸਲਾ ਨਹੀਂ। ਮਸਲਾ ਹੈ ਉਹਦੀਆਂ ਉਹਦੇ ਵੱਲ ਵੇਖ ਕੇ ਤੇਰੇ ਅੰਦਰ ਕਿਹੜੇ ਉਬਾਲੇ ਆ ਰਹੇ ਨੇ, ਇਹ ਮਸਲਾ। ਸਮਝਦੇ? ਨੋਟ ਕਰਨਾ। ਕਾਲਾਂ ਵਾਲਿਆਂ ਨੂੰ ਤੁਸੀਂ ਰੋਕ ਨਾ ਸਕੋਗੇ, ਬਾਹਰਲੇ ਕੱਪੜੇ ਤੁਸੀਂ ਬਦਲ ਨਾ ਸਕੋਗੇ। ਸਾਡੇ ਬੰਦੇ ਕਹਿੰਦੇ ਨੇ ਬੀਬੀਆਂ ਕੱਪੜੇ ਐ ਪਾਉਂਦੀਆਂ, ਬੀਬੀਆਂ ਐ ਪਾਉਂਦੀਆਂ। ਮੈਂ ਕਹਿੰਦਾ ਮਸਲਾ ਇਹ ਨਹੀਂ, ਮਸਲਾ ਤੇਰੇ ਅੰਦਰ ਉਬਾਲਾ ਕਿਉਂ ਆਉਂਦਾ, ਇਹਨੂੰ ਠੀਕ ਕਰ। ਤੇਰੇ ਅੰਦਰ ਉਬਾਲਾ, ਤੂੰ ਕਿੱਥੇ ਕਿੱਥੇ ਲੜਦਾ ਫਿਰੇਂਗਾ? ਤੂੰ ਪਿੰਡ ਠੀਕ ਕਰ ਲੇਗਾ, ਸ਼ਹਿਰ ਕਿਵੇਂ ਠੀਕ ਕਰੇਗਾ? ਤੂੰ ਸ਼ਹਿਰ ਵਾਲੀਆਂ ਨੂੰ ਰੋਕ ਲੇਗਾ, ਦਿੱਲੀ ਕਿਵੇਂ ਠੀਕ ਕਰੇਗਾ? ਤੂੰ ਦਿੱਲੀ ਠੀਕ ਕਰ ਲੇਗਾ, ਅਮਰੀਕਾ ਕਿਵੇਂ ਬਦਲ ਲੇਗਾ? ਤੂੰ ਤੇ ਗੁੱਸਾ ਚੜਾਈ ਜਾਇਆ ਕਰ ਹਰ ਵੇਲੇ, ਵੇਖ ਵੇਖ ਉਬਲੀ ਜਾ। ਮਸਲਾ ਇਹ ਹੈ ਉਹਨੇ ਕੱਪੜੇ ਇਦਾਂ ਦੇ ਪਾਏ ਨੇ, ਇਹ ਮਸਲਾ ਨਹੀਂ। ਮਸਲਾ ਇਹ ਵੀ ਤੂੰ ਉਬਾਲਾ ਕਿਉਂ ਮਾਰਦਾ, ਤੇਰਾ ਤੇਰੇ ਤੇ ਕਾਬੂ ਕਿਉਂ ਨਹੀਂ, ਇਹ ਕੰਟਰੋਲ ਕਿਉਂ ਨਹੀਂ? ਕੱਪੜਿਆਂ ਦੀ ਖੇਡ ਇਹ ਕਿੱਥੇ ਕਿੱਥੇ ਰੋਕੋਗੇ ਤੁਸੀਂ, ਕੀ ਕੀ ਰੋਕੋਗੇ? ਇਹ ਉਸ ਲੜਕੀ ਦੀ ਪ੍ਰੋਬਲਮ ਨਹੀਂ ਉਹਨੇ ਕੱਪੜੇ ਇਦਾਂ ਦੇ ਪਾਏ ਨੇ, ਪ੍ਰੋਬਲਮ ਉਹਨਾਂ ਦੀ ਹੈ ਜਿਹੜੇ ਵੇਖ ਕੇ ਤੜਫ ਰਹੇ। ਤੇ ਤੁਸੀਂ ਨਾ ਨੋਟ ਕਰ ਲਿਓ ਗੱਲ, ਅਗਲਾ ਗੁੱਸਾ ਕਰਦਾ ਹੈ, ਗਾਲ ਕੱਢਦਾ ਹੈ, ਪੁੱਠਾ ਬੋਲਦਾ ਹੈ, ਇਹ ਮਸਲਾ ਨਹੀਂ। ਮਸਲਾ ਇਹ ਹੈ ਤੁਸੀਂ ਹੈਰਾਨ ਹੋਵੋਗੇ, ਅਵੇਅਰ ਹੋਵੋ, ਜਾਗੋ, ਇੱਕਦਮ ਆਪਣੇ ਆਪ ਨੂੰ ਨਾ ਜਾਗ ਜੋ, ਹੈਰਾਨ ਹੋ ਜਾਓਗੇ। ਉਹ ਗੁੱਸਾ ਕਰ ਰਿਹਾ ਸੀ, ਉਹ ਅਜੇ ਇੰਨਾ ਗੁੱਸੇ 'ਚ ਨਹੀਂ ਸੀ, ਮੇਰੇ ਅੰਦਰ ਵਾਲਾ ਉਬਲਣ ਲੱਗ ਪਿਆ। ਜਿੱਦਣ ਤੁਹਾਨੂੰ ਉਹ ਉਬਲਦਾ ਦਿਸਣ ਲੱਗ ਪਿਆ ਸਾਡੇ ਅੰਦਰ, ਫਿਰ ਤੁਸੀਂ ਸੋਚਣਾ ਵੀ ਬਿਮਾਰੀ ਤੇ ਆਹ ਹੈ, ਉਹ ਬੰਦਾ ਥੋੜਾ ਆਹ ਬਿਮਾਰੀ ਹੈ। ਜਦੋਂ ਇਹ ਮੈਨੂੰ ਬੋਲਿਆ, ਮੇਰੇ ਅੰਦਰ ਕੀ ਹੋਣ ਲੱਗ ਪਿਆ, ਮੇਰੇ ਅੰਦਰ ਤੇ ਐ ਚੱਲ ਪਿਆ। ਉਹਦੇ ਤੇ ਤੁਹਾਡਾ ਕੰਟਰੋਲ ਨਹੀਂ ਹੈ, ਅੰਦਰ ਵਾਲੇ ਤੇ ਕੰਟਰੋਲ ਹੈ। ਵੀਰੋ, ਕੁੜੀਆਂ ਕੱਪੜੇ ਇਦਾਂ ਦੇ ਪਾਉਣ, ਇਹਦੇ ਤੇ ਕੰਟਰੋਲ ਨਹੀਂ, ਪਰ ਤੂੰ ਆਪਣੇ ਅੰਦਰ ਵਾਲੇ ਤੇ ਕੰਟਰੋਲ ਕਰ ਸਕਦਾ ਹੈ, ਰੱਖ ਸਕਦਾ ਹੈ।
ਵੀ ਯਾਰ ਮੈਂ ਤੇ ਠੀਕ ਰਵਾਂ, ਮੈਨੂੰ ਕੀ ਹੋਇਆ, ਮੈਂ ਪਾਗਲ ਕਿਉਂ ਹੋ ਗਿਆ, ਮੇਰਾ ਦਿਮਾਗ ਪਾਗਲ ਕਿਉਂ ਹੋ ਗਿਆ? ਅਗਲਾ ਗੁੱਸਾ ਕਰ ਰਿਹਾ ਸੀ, ਮੈਂ ਇਹਨੂੰ ਸ਼ਾਂਤੀ, ਮੈਂ ਹੱਸ ਕੇ ਵੀ ਕਹਿੰਦਾ, ਉਹ ਉਹ ਉਬਲ ਰਿਹਾ, ਗਾਲਾਂ ਕੱਢ ਰਿਹਾ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਰਿਹਾ, ਮੈਨੂੰ ਬੋਲ ਰਿਹਾ। ਮੈਂ ਆਪਣੇ ਵਾਲੇ ਅੰਦਰ ਵਾਲੇ ਨੂੰ ਕਿਹਾ ਵੀ ਤੂੰ ਸ਼ਾਂਤ ਬਸ। ਅੱਗੋਂ ਸਮਾਈਲ, ਉਹ ਹੋਰ ਤੜਫ ਰਿਹਾ, ਫਿਰ ਹੋਰ ਸਮਾਈਲ, ਉਹ ਹੋਰ ਤੜਫ ਰਿਹਾ। ਪਰ ਜੇ ਉਹਦੇ ਗੁੱਸੇ ਨਾਲ ਤੈਨੂੰ ਗੁੱਸਾ ਆ ਗਿਆ ਫਿਰ ਕੋਈ ਫਾਇਦਾ ਨਹੀਂ। ਇੱਥੇ ਬਾਬਾ ਫਰੀਦ ਸਾਹਿਬ ਫਰੀਦਾ ਬੁਰੇ ਦਾ ਬੋਲ ਕੇ ਪੜੋ।
ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਦੇਹੀ ਰੋਗ ਨਾ ਲਗਈ, ਪੱਲੇ ਸਭ ਕਿਛ ਪਾਏ।
ਹੰਢਾ ਨਾ ਗੁੱਸਾ, ਉਹਨੂੰ ਗੁੱਸਾ ਹੰਢਾਉਣ ਦੇ, ਤੂੰ ਨਹੀਂ ਹੰਢਾਉਣਾ। ਤੂੰ ਆਪਣੇ ਆਪ ਤੇ ਕਾਬੂ ਰੱਖ, ਉਹਨੂੰ ਕਾਮ ਹੰਢਾਉਣ ਦੇ, ਤੂੰ ਨਾ ਕਾਮੁਕਤਾ ਵਿੱਚ ਚਲੇ ਜਾਈਂ ਕਿਤੇ। ਅਗਲਾ ਪਾਗਲ ਹੈ, ਤੂੰ ਪਾਗਲ ਨਹੀਂ ਹੈ। ਸਿਆਣਪ ਦਾ ਇੱਥੇ ਸਬੂਤ ਦੇ। ਅਗਲਾ ਤੈਨੂੰ ਕੌਲਾਂ ਕਰਦਾ, ਅਗਲਾ ਤੈਨੂੰ ਫੋਨ ਕਰਦਾ, ਤੂੰ ਆਪਣੇ ਜਤ ਸਤ ਦਾ ਸਬੂਤ ਦੇ, ਤੂੰ ਆਪਣੇ ਵਾਅਦਿਆਂ ਦਾ ਸਬੂਤ ਦੇ। ਮਸਲਾ ਇਹ ਹੈ, ਅਗਲਾ ਛੇੜਦਾ, ਤੂੰ ਛਿੜਿਆ ਕਿਉਂ? ਅਗਲਾ ਤੈਨੂੰ ਕੌਲਾਂ ਕਰਦਾ, ਤੂੰ ਚੁੱਕੀਆਂ ਕਿਉਂ? ਅਗਲਾ ਤੈਨੂੰ ਮੈਸੇਜ ਕਰਦਾ, ਤੂੰ ਜਵਾਬ ਕਿਉਂ ਦਿੱਤਾ? ਤੂੰ ਏਦਾਂ ਕਿਉਂ ਹੋਇਆ? ਤੇ ਤੁਹਾਡਾ ਕਾਬੂ ਲੋਕਾਂ ਤੇ ਨਹੀਂ, ਤੁਹਾਡਾ ਕਾਬੂ ਆਪਣੇ ਆਪ ਤੇ ਹੁੰਦਾ ਹੈ। ਗੁੱਸਾ ਆਪਣੇ ਆਪ ਅੰਦਰ ਵਾਲਾ ਨਹੀਂ ਉਬਲਣ ਦੇਣਾ। ਉਹ ਕੀ ਕਰ ਰਿਹਾ, ਆਪਾਂ ਕਿਵੇਂ ਆ? ਵੇਖਿਓ ਵੀਰੋ, ਜਾਗੋ, ਅਵੇਅਰ ਹੋਵੋ, ਹਰ ਵੇਲੇ ਆਪਣੇ ਅੰਦਰ ਵਾਲੇ ਨੂੰ ਚੈੱਕ ਕਰਿਆ ਕਰੋ ਵੀ ਠੀਕ ਚੱਲ ਰਿਹਾ, ਸ਼ਾਂਤ ਹੈ, ਕੂਲ ਹੈ, ਕਿਵੇਂ ਹੈ। ਆਪਣੇ ਅੰਦਰ ਵਾਲੇ ਨੂੰ ਹਾਲ ਮਰ ਜਾਂਦੇ ਨੇ ਲੋਕ, ਤੇਰਾ ਕੀ ਹਾਲ ਹੈ, ਤੇਰਾ ਕੀ ਹਾਲ ਹੈ, ਫਿਰਦੇ ਨੇ ਭਟਕਦੇ। ਉਹਨੂੰ ਪੁੱਛ, ਉਹਨੂੰ ਪੁੱਛ, ਅੰਦਰ ਵਾਲੇ ਨੂੰ ਪੁੱਛ ਵੀ ਤੂੰ ਠੀਕ ਹੈ, ਤੇਰਾ ਹਾਲ ਕੀ ਹੈ, ਅੱਜ ਕਿਵੇਂ ਹੈ ਤੂੰ, ਤੇਰਾ ਮੂਡ ਕਿਵੇਂ ਹੈ। ਆਪਣੇ ਆਪ ਨੂੰ ਪੁੱਛਿਆ ਕਰੋ ਸਵੇਰੇ। ਤੇ ਸਾਰੀ ਦੁਨੀਆ ਦਾ ਮੂਡ ਠੀਕ ਕਰ ਲੋਗੇ? ਬੋਲੋ। ਤੇ ਫਿਰ ਆਪਣਾ ਮੂਡ ਇਹ ਤੇਰੇ ਵੱਸ ਹੈਗਾ ਕਿ ਨਹੀਂ? ਬਸ ਫਿਰ ਤੇਰਾ ਮੂਡ ਕਿਵੇਂ ਹੈ? ਬਸ ਕਈਆਂ ਦਾ ਤੇ ਦਿਨ ਹੀ ਖਰਾਬ ਹੋ ਜਾਂਦਾ, ਕਹਿੰਦਾ ਘਰ ਵਾਲੀ ਦਾ ਮੂਡ ਐ ਹੈ, ਉਹਦਾ ਮੂਡ ਠੀਕ ਨਾ ਹੋਵੇ ਤੇਰਾ ਬੂਥਾ ਠੀਕ ਨਾ ਹੋਵੇ। ਫਿਰ ਉਹਦਾ ਮੂਡ ਠੀਕ ਨਹੀਂ, ਤੇਰਾ ਬੇੜਾ ਬਹਿ ਗਿਆ। ਉਹਦਾ ਮੂਡ ਠੀਕ ਹੈ, ਅੱਜ ਖੁਸ਼ ਹੈ, ਅੱਜ ਕਾਟੋ ਫੁੱਲਾਂ ਤੇ ਹੈ, ਹਾਂਜੀ। ਅੱਜ ਉਹਦਾ ਮੂਡ ਠੀਕ ਨਹੀਂ, ਅੱਜ ਜੜ੍ਹਾਂ 'ਚ ਡਿੱਗੀ ਪਈ ਹੈ, ਅੱਜ ਫੁੱਲਾਂ ਤੇ ਕਿੱਥੇ ਹੈ, ਅੱਜ ਤੇ ਬੇਹੋਸ਼ ਪਈ ਹੈ।
ਤੇਰੀ ਕਾਟੋ ਨਾ ਫੁੱਲਾਂ ਤੇ ਹੋ ਪਾਏਗੀ ਜੇ ਇਦਾਂ ਹੀ ਸੋਚਦਾ ਰਹੇ। ਤੇਰੀ ਕਾਟੋ ਤੇਰੇ ਹੱਥ ਹੀ ਹੈ, ਆਪੇ ਹੀ ਫੁੱਲਾਂ ਤੇ ਰੱਖਿਆ ਕਰ ਇਹਨੂੰ। ਤੇਰਾ ਮੂਡ ਤੇਰੇ ਆਪਣੇ ਹੱਥ ਹੈ। ਜੇ ਕਿਸੇ ਤੇ ਰਿਮੋਟ ਫੜਾ ਦੇਗਾ, ਲੈ ਅਗਲੇ ਦੀ ਮਰਜ਼ੀ ਹੈ, ਕਦੇ ਜਦੋਂ ਮਰਜ਼ੀ ਚਲਾ ਔਨ ਕਰ ਲੂ, ਜਦੋਂ ਮਰਜ਼ੀ ਆਫ ਕਰ ਦੂ। ਆਪਣਾ ਰਿਮੋਟ ਆਪਣੇ ਹੱਥ ਰੱਖੋ। ਮੇਰਾ ਰਿਮੋਟ ਲੋਕਾਂ ਦੇ ਹੱਥ ਹੈ। ਕਿੱਡੀ ਵੱਡੀ ਬੇਵਕੂਫੀ ਹੈ। ਇਕੱਠੇ ਰਹਿੰਦੇ ਆ, ਆ ਮੰਨ ਲਓ ਵੀਹ ਬੰਦੇ ਰਹਿੰਦੇ ਆ ਅਸਥਾਨ ਤੇ, ਸਾਡੇ ਸੌ ਬੰਦਾ ਰਹਿੰਦਾ। ਹੁਣ ਬੰਦੇ ਨੇ ਉਹਦੇ ਨਾਲ ਬਣਦੀ ਨਹੀਂ ਵੀ ਇਹਦੀ ਇਹਦੇ ਨਾਲ ਨਹੀਂ ਬਣਦੀ। ਮੰਨ ਲਓ ਮੰਨ ਲਓ ਬਾਬੇ ਸੁਰਿੰਦਰ ਦੀ ਗੁਰਪ੍ਰੀਤ ਨਾਲ ਨਹੀਂ ਬਣਦੀ, ਮੰਨ ਲਓ ਐਗਜ਼ਾਮਪਲ। ਤੇ ਇਹਨੂੰ ਲੱਗ ਗਿਆ ਪਤਾ ਵੀ ਇਹ ਬੰਦਾ ਮੇਰੇ ਨਾਲ ਲੱਗਦਾ ਹੈ, ਉਹਨੇ ਫਿਰ ਜਾਣ ਕੇ ਛੇੜਿਆ। ਯਾਰ ਅੱਜ ਕੱਲ ਲੋਕੀ ਢਿੱਡ ਵਧਾਈ ਜਾਂਦੇ ਨੇ, ਵਾ ਛੇੜਤਾ ਤੇ ਮੂਡ ਆਫ। ਮੈਨੂੰ ਗੱਲਾਂ ਕਰਦੇ ਨੇ, ਮੇਰੀਆਂ ਰੋਟੀਆਂ ਪਰਖਦੇ ਨੇ, ਹੈਂ ਲੈ ਦੱਸ, ਫਿਰ ਬਸ ਸੜੀ ਜਾਓ, ਹੋ ਗਿਆ ਮੂਡ ਖਰਾਬ। ਰਿਮੋਟ ਆਪਣਾ ਕਿਹਦੇ ਹੱਥ ਫੜਾਤਾ? ਦੂਜੇ ਦੇ। ਤੇ ਪੰਜ ਸੱਤ ਜਣੇ ਨੇ, ਪੰਜ ਸੱਤ ਨੂੰ ਇਹ ਉਹ ਸਾਡੇ ਵਾਲੇ ਇੱਕ ਨੂੰ ਨਹੀਂ ਫੜਾਉਂਦੇ, ਹਰੇਕ ਨੂੰ ਹੀ ਰਿਮੋਟ ਫੜਾਈ, ਜਿਹੜਾ ਮਰਜ਼ੀ ਛੇੜ ਜਾਂਦਾ, ਖਰਾਬ ਕਰ ਜਾਂਦਾ। ਗੱਲ ਕਹਿ ਅਗਲਾ ਇਹੋ ਜੀ ਗੱਲ ਕਹਿ ਜਾਂਦਾ, ਇਹ ਸੜ ਜਾਂਦਾ। ਕਿਉਂ ਰਿਮੋਟ ਫੜਾਇਆ? ਮੇਰਾ ਰਿਮੋਟ ਮੇਰੇ ਹੱਥ ਹੈ, ਤੂੰ ਗੱਲ ਕਹੀ ਹੈ, ਤੂੰ ਸੜ, ਮੈਂ ਖੁਸ਼ ਹਾਂ। ਆਪਣੇ ਆਪ ਨੂੰ ਚੈੱਕ ਕਰਿਆ ਕਰੋ ਸਵੇਰੇ, ਅੱਜ ਮੇਰਾ ਮੂਡ ਕਿਵੇਂ ਹੈ, ਓਏ ਅੰਦਰ ਲਿਆ ਤੇਰਾ ਕੀ ਹਾਲ ਹੈ? ਠੀਕ ਹੈ, ਠੀਕ ਰਹਿਣਾ, ਕੂਲ, ਸ਼ਾਂਤ, ਰਿਲੈਕਸ।